ਤੁਹਾਡੇ ਹੰਜੂਆਂ ਦੀ ਕੀਮਤ ਪ੍ਰੋਗਰਾਮ Episode ਨੰਬਰ 21 ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦਾ ਵਿਸ਼ਾ ਹੈ ਖੁਸ਼ੀ ਨਾਲ ਸੇਵਾ ਕਰੋ। ਅੱਜ ਅਸੀਂ ਪਰਮੇਸ਼ਵਰ ਦੇ ਕਲਾਮ ਦੇ ਵਿੱਚੋਂ, ਪਰਮੇਸ਼ਵਰ ਦੀ ਬਾਣੀ ਦੇ ਵਿੱਚੋਂ ਅਸੀਂ ਜੋ ਦੇਖਣਾ ਹੈ ਕਿ ਖੁਸ਼ੀ ਦੇ ਨਾਲ ਸੇਵਾ ਕਰੋ। ਅੱਜ ਬਹੁਤ ਸਾਰੇ ਲੋਕ ਜਿਹੜੇ ਨੇ ਪਰਮੇਸ਼ਵਰ ਦੀ ਸੇਵਾ ਕਰਦੇ ਆ ਔਰ ਸੇਵਾ ਵੀ ਬਹੁਤ ਅਲੱਗ-ਅਲੱਗ ਤਰ੍ਹਾਂ ਦੀ ਹੈ। ਬਹੁਤ ਸਾਰੇ ਇਹ ਸੋਚਦੇ ਆ ਵੀ ਸ਼ਾਇਦ ਪ੍ਰਚਾਰ ਕਰਨਾ ਹੀ ਸੇਵਾ ਆ, ਨਹੀਂ, ਬਲਕਿ ਕਲੀਸਿਆ ਦਾ ਹਰ ਇੱਕ ਮੈਂਬਰ ਜਿਹੜਾ ਉਹ ਸੇਵਾ ਦੇ ਵਿੱਚ ਹੈ। ਕਿਸੇ ਦੀ ਸੇਵਾ ਕੋਈ ਏ, ਕਿਸੇ ਦੀ ਸੇਵਾ ਕੋਈ ਏ। ਅੱਜ ਅਸੀਂ ਪਰਮੇਸ਼ਰ ਦੇ ਵਚਨਾਂ ਦੇ ਰਾਹੀਂ ਸਿੱਖਣਾ ਕਿ ਜੋ ਸੇਵਾ ਆ ਉਹ ਸਾਨੂੰ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ, ਜਿਹੜੀ ਸੇਵਾ ਆ ਅਸੀਂ ਉਹ ਕਿਸ ਤਰ੍ਹਾਂ ਨਿਭਾ ਸਕਦੇ ਹਾਂ, ਕਿਹੜੀ ਸੇਵਾ ਆ ਜਿਹੜੀ ਪਰਮੇਸ਼ਵਰ ਨੂੰ ਚੰਗੀ ਲੱਗਦੀ ਹੈ, ਪਰਮੇਸ਼ਵਰ ਨੂੰ ਭਾਉਂਦੀ ਹੈ, ਪਰਮੇਸ਼ਵਰ ਨੂੰ ਵਧੀਆ ਲੱਗਦੀ ਹੈ। ਮੇਰੇ ਨਾਲ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਕੁਝ ਆਇਤਾਂ ਨੂੰ ਜਿਹੜਾ ਪੜ੍ਹਨਾ। ਮੇਰੇ ਭਾਈ ਭੈਣੋ, ਚਾਹੇ ਹੁਕਮ ਹੈ ਪਰਮੇਸ਼ਵਰ ਦੇ, ਉਹ ਵੀ ਸਾਨੂੰ ਖੁਸ਼ੀ ਨਾਲ ਮੰਨਣੇ ਚਾਹੀਦੇ, ਚਾਹੇ ਕੋਈ ਕੰਮ ਪਰਮੇਸ਼ਵਰ ਨੇ ਸਾਨੂੰ ਦਿੱਤਾ ਉਹ ਵੀ ਸਾਨੂੰ ਖੁਸ਼ੀ ਨਾਲ ਕਰਨਾ ਚਾਹੀਦਾ, ਚਾਹੇ ਅਸੀਂ ਕੋਈ ਵੀ ਸੇਵਾ ਨੂੰ ਨਿਭਾਉਂਦੇ ਹਾਂ ਤੇ ਉਹ ਸਾਨੂੰ ਖੁਸ਼ੀ ਦੇ ਨਾਲ ਕਰਨੀ ਚਾਹੀਦੀ ਹੈ, ਨਿਭਾਉਣੀ ਚਾਹੀਦੀ ਹੈ। ਬਹੁਤ ਸਾਰੇ ਲੋਕ ਸੇਵਾ ਤੇ ਕਰਦੇ ਆ ਪਰ ਉਹ ਖੁਸ਼ੀ ਨਾਲ ਨਹੀਂ ਕਰਦੇ। ਜਦ ਤੱਕ ਅਸੀਂ ਖੁਸ਼ੀ ਦੇ ਨਾਲ ਸੇਵਾ ਨਹੀਂ ਕਰਦੇ, ਉਸ ਵਕਤ ਤੱਕ ਅਸੀਂ ਕਦੀ ਵੀ, ਉਸ ਸਮੇਂ ਤੱਕ ਅਸੀਂ ਕਦੀ ਵੀ ਪਰਮੇਸ਼ਵਰ ਦੇ ਕੋਲੋਂ ਬਰਕਤ ਨਹੀਂ ਪਾ ਸਕਦੇ। ਉਸ ਸਮੇਂ ਤੱਕ ਅਸੀਂ ਕਦੀ ਵੀ ਪਰਮੇਸ਼ਵਰ ਦੀਆਂ ਬਰਕਤਾਂ ਦੇ ਵਾਰਸ ਨਹੀਂ ਬਣ ਸਕਦੇ। ਉਸ ਸਮੇਂ ਤੱਕ ਅਸੀਂ ਕਦੀ ਵੀ ਪਰਮੇਸ਼ਵਰ ਦੀਆਂ ਰਹਿਮਤਾਂ ਦੇ ਵਾਰਸ ਨਹੀਂ ਬਣ ਸਕਦੇ। ਜੇ ਅਸੀਂ ਪਰਮੇਸ਼ਵਰ ਦੇ ਵਾਅਦਿਆਂ ਨੂੰ ਪਾਉਣਾ ਨਾ, ਤੇ ਸਾਨੂੰ ਖੁਦਾ ਦਾ ਕੰਮ ਜਿਹੜਾ ਆ ਖੁਸ਼ੀ ਨਾਲ ਕਰਨਾ ਚਾਹੀਦਾ। ਚਾਹੇ ਉਹ ਭਜਨ ਗਾਉਣਾ ਹੋਵੇ, ਚਾਹੇ ਉਹ ਚਰਚ ਦੇ ਵਿੱਚ ਕੋਈ ਇੰਸਟਰੂਮੈਂਟ ਵਜਾਉਣਾ ਆ, ਚਾਹੇ ਉਹ ਚਰਚ ਦੇ ਵਿੱਚ ਮੈਟ ਸਾਫ਼ ਕਰਨੇ ਨੇ, ਚਾਹੇ ਚਰਚ ਦੀ ਸਫਾਈ ਕਰਨੀ ਆ, ਚਾਹੇ ਖਾਣਾ ਬਣਾਉਣਾ ਚਰਚ ਦੇ ਵਿੱਚ, ਚਾਹੇ ਬਰਤਨ ਸਾਫ਼ ਕਰਨੇ ਨੇ, ਚਾਹੇ ਕੋਈ ਵੀ ਚਰਚ ਦੀ ਜ਼ਿੰਮੇਵਾਰੀ ਸਾਨੂੰ ਮਿਲੀ ਹੈ, ਉਹ ਸਾਨੂੰ ਬਾਈਬਲ ਸਿਖਾਉਂਦੀ ਹੈ, ਸਾਨੂੰ ਖੁਸ਼ੀ ਦੇ ਨਾਲ ਕਰਨੀ ਚਾਹੀਦੀ ਹੈ। ਕਿੱਦਾਂ? ਖੁਸ਼ੀ ਦੇ ਨਾਲ। ਬਹੁਤ ਸਾਰੇ ਲੋਕ ਸੇਵਾ ਨਿਭਾਉਂਦੇ ਹੈ ਪਰ ਖੁਸ਼ੀ ਨਾਲ ਨਹੀਂ ਨਿਭਾਉਂਦੇ। ਬੜੇ ਕਹਿ ਸਕਦੇ ਹਾਂ ਆਪਾਂ ਕਿ ਪਰੇਸ਼ਾਨ ਹੋ ਕੇ ਬਹੁਤ ਜ਼ਿਆਦਾ ਕਈ ਵਾਰ ਦੁਖੀ ਹੋ ਜਾਂਦੇ ਆ ਵੀ ਕਰਨਾ ਪੈਣਾ ਮੈਨੂੰ, ਦੁਖੀ ਹੋ ਕੇ ਕਰਦੇ ਨੇ। ਪਰ ਬਾਈਬਲ ਕਹਿੰਦੀ ਹੈ ਕਿ ਸਾਨੂੰ ਚਾਹੇ ਅਸੀਂ ਉਹ ਦਾਨ ਦੀ ਸੇਵਾ ਵਿੱਚ ਹਾਂ, ਚਾਹੇ ਉਹ ਅਸੀਂ ਆਪਣੇ ਸਰੀਰ ਦੇ ਬਲ ਦੇ ਰਾਹੀਂ ਖੁਦਾ ਦੇ ਕੰਮ ਵਿੱਚ ਨੂੰ ਨਿਭਾ ਰਹੇ ਹਾਂ, ਚਾਹੇ ਅਸੀਂ ਪੈਸੇ ਦੇ ਤੌਰ 'ਤੇ ਸੇਵਾ ਕਰ ਰਹੇ ਹਾਂ, ਚਾਹੇ ਬਰਤਨਾਂ ਦੀ ਸੇਵਾ ਕਰ ਰਹੇ ਹਾਂ, ਚਾਹੇ ਮੈਟ ਸਾਫ਼ ਕਰ ਰਹੇ ਹਾਂ, ਚਾਹੇ ਪ੍ਰਚਾਰ ਕਰ ਰਹੇ ਹਾਂ, ਚਾਹੇ ਭਜਨ ਬੋਲ ਰਹੇ ਹਾਂ, ਚਾਹੇ ਇੰਸਟਰੂਮੈਂਟ ਵਜਾ ਰਹੇ ਹਾਂ, ਚਾਹੇ ਅਸੀਂ ਖਾਣਾ ਬਣਾ ਰਹੇ ਚਰਚ ਦੇ ਵਿੱਚ, ਕੁਝ ਵੀ ਸੇਵਾ ਜਿਹੜੀ ਹੈ ਸਾਨੂੰ ਖੁਸ਼ੀ ਨਾਲ ਕਰਨੀ ਚਾਹੀਦੀ, ਰੰਜ ਦੇ ਨਾਲ ਨਹੀਂ, ਦੁਖੀ ਹੋ ਕੇ ਨਹੀਂ। ਜੇ ਅਸੀਂ ਖੁਸ਼ੀ ਦੇ ਨਾਲ ਸੇਵਾ ਕਰਾਂਗੇ ਚਰਚ ਦੇ ਵਿੱਚ ਤੇ ਫੇਰ ਅਸੀਂ ਪਰਮੇਸ਼ਵਰ ਦੀਆਂ ਬਰਕਤਾਂ ਦੇ ਹੱਕਦਾਰ ਬਣ ਸਕਦੇ। ਉੱਦਾਂ ਜਿੰਨੀ ਮਰਜ਼ੀ ਸੇਵਾ ਕਰੀ ਜਾਈਏ, ਜੇ ਪਰੇਸ਼ਾਨ ਹੋ ਕੇ ਕਰਾਂਗੇ ਵੀ ਇਹ ਮੈਨੂੰ ਹੀ ਪਿਆ ਆ, ਇਹ ਮੈਨੂੰ ਹੀ ਕਰਨਾ ਪੈਣਾ ਆ, ਇੱਥੇ ਕੋਈ ਹੋਰ ਨਹੀਂ ਕਰ ਸਕਦਾ ਇਹ ਸੇਵਾ, ਕੀ ਇਹ ਸੇਵਾ ਹੋਰ ਨਹੀਂ ਕੋਈ ਵੀ ਨਿਭਾ ਸਕਦਾ? ਨਹੀਂ, ਉਸ ਸੇਵਾ ਦਾ ਕੋਈ ਫਾਇਦਾ ਨਹੀਂ ਆ, ਉਸ ਸੇਵਾ ਨੂੰ ਕੋਈ ਵੀ ਫਲ ਨਹੀਂ ਲੱਗਦਾ। ਸੇਵਾ ਜਿਹੜੀ ਫਲਦਾਰ ਉਹੀ ਹੁੰਦੀ ਹੈ ਜਿਹੜੀ ਸੇਵਾ ਖੁਸ਼ੀ ਦੇ ਨਾਲ ਕੀਤੀ ਜਾਂਦੀ ਹੈ। ਬਹੁਤੇ ਲੋਕ ਸੇਵਾ ਰੰਜ ਨਾਲ ਕਰਦੇ ਆ, ਦੁਖੀ ਹੋ ਕੇ ਸੇਵਾ ਕਰਦੇ ਆ, ਉਹ ਸੇਵਾ ਜਿਹੜੀ ਹੈ ਪਰਮੇਸ਼ਵਰ ਨੂੰ ਪ੍ਰਵਾਨ ਨਹੀਂ। ਇੱਕ ਵਚਨ ਮੇਰੇ ਨਾਲ ਪੜ੍ਹਨਾ, ਮੇਰੇ ਨਾਲ ਪਰਮੇਸ਼ਵਰ ਦੇ ਕਲਾਮ ਦੇ ਵਿੱਚੋਂ ਕੱਢੀਏ ਇੱਕ ਵਚਨ, ਜ਼ਬੂਰਾਂ ਦੀ ਪੋਥੀ। ਮੇਰੇ ਨਾਲ ਪਰਮੇਸ਼ਵਰ ਦੇ ਵਚਨ ਚੋਂ ਕੱਢੀਏ ਜ਼ਬੂਰਾਂ ਦੀ ਪੋਥੀ, ਉਸ ਦਾ 122 ਅਧਿਆਇ, ਉਸ ਦਾ ਇੱਕ ਵਚਨ। ਜ਼ਬੂਰਾਂ ਦੀ ਪੋਥੀ 122 ਅਧਿਆਇ, ਉਸ ਦਾ ਇੱਕ ਵਚਨ। ਉੱਥੇ ਲਿਖਿਆ, ਦਾਊਦ ਦਾ ਇਹ ਭਜਨ ਲਿਖਿਆ ਹੋਇਆ, ਮੈਂ ਖੁਸ਼ ਹੋਇਆ ਜਦ ਉਹ ਮੈਨੂੰ ਆਖਣ ਲੱਗੇ ਭਈ ਯਹੋਵਾ ਦੇ ਘਰ ਨੂੰ ਚਲੀਏ। ਪ੍ਰਭੂ ਦਾ ਬੰਦਾ ਦਾਊਦ ਕੀ ਲਿਖਦਾ? ਕਹਿੰਦਾ ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ ਭਾਈ ਯਹੋਵਾ ਦੇ ਘਰ ਨੂੰ ਚਲੀਏ। ਕਹਿੰਦਾ ਜਦੋਂ ਮੈਨੂੰ ਪ੍ਰਭੂ ਦੇ ਘਰ ਦੇ ਲਈ ਕਿਹਾ ਗਿਆ ਨਾ ਕਿ ਪ੍ਰਭੂ ਦੇ ਘਰ ਨੂੰ ਚਲੀਏ, ਕਹਿੰਦਾ ਮੈਂ ਖੁਸ਼ ਹੋਇਆ।
ਤੇ ਬਹੁਤੇ ਲੋਕ ਦੁਖੀ ਹੋ ਜਾਂਦੇ। ਅੱਜ ਸਬਤ ਦਾ ਦਿਨ ਹੈ, ਅੱਜ ਚਰਚ ਦਾ ਦਿਨ ਹੈ, ਅੱਜ ਮੈਨੂੰ ਜਾਣਾ ਪੈਣਾ, ਨਹੀਂ ਤਾਂ ਪਾਦਰੀ ਸਾਹਿਬ ਕੀ ਕਹਿਣਗੇ ਜੇ ਨਾ ਗਿਆ, ਚਰਚ ਮੈਂਬਰ ਕੀ ਕਹਿਣਗੇ ਮੈਨੂੰ ਜੇ ਮੈਂ ਚਰਚ ਵਿੱਚ ਨਾ ਗਿਆ। ਇਸ ਤਰ੍ਹਾਂ ਕਰਕੇ ਬਹੁਤ ਸਾਰੇ ਲੋਕ ਸੇਵਾ ਨੂੰ ਨਿਭਾਉਂਦੇ ਆ, ਪਰ ਨਹੀਂ, ਬਾਈਬਲ 'ਚ ਲਿਖਿਆ ਸਾਨੂੰ ਖੁਸ਼ੀ ਦੇ ਨਾਲ, ਜੇ ਚਰਚ ਵੀ ਜਾਣਾ ਖੁਸ਼ੀ ਦੇ ਨਾਲ, ਜੇ ਉੱਥੇ ਸੇਵਾ ਮਿਲੀ ਹੈ ਉਹ ਖੁਸ਼ੀ ਦੇ ਨਾਲ ਕਰਨੀ ਹੈ ਆਪਾਂ, ਖੁਸ਼ੀ ਦੇ ਨਾਲ। ਜੇਕਰ ਅਸੀਂ ਖੁਸ਼ੀ ਦੇ ਨਾਲ ਆਪਣੀ ਸੇਵਾ ਨੂੰ ਨਿਭਾਵਾਂਗੇ ਤਾਂ ਮੈਂ ਇਹ ਗੱਲ ਕਵਾਂਗਾ, ਫਿਰ ਪਰਮੇਸ਼ਵਰ ਦੀਆਂ ਬਰਕਤਾਂ ਦੇ, ਫਿਰ ਪਰਮੇਸ਼ਵਰ ਦੀਆਂ ਆਸ਼ੀਸ਼ਾਂ ਦੇ ਅਸੀਂ ਹੱਕਦਾਰ ਬਣ ਸਕਦੇ ਹਾਂ, ਫਿਰ ਪਰਮੇਸ਼ਵਰ ਦੀਆਂ ਰਹਿਮਤਾਂ ਦੇ ਅਸੀਂ ਵਾਰਿਸ ਬਣ ਸਕਦੇ ਹਾਂ। ਪਰ ਸਾਡੇ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੀ ਖੁਸ਼ੀ ਦੇ ਨਾਲ ਸੇਵਾ ਕਰੀਏ। ਦਾਊਦ ਲਿਖਦਾ, ਕਹਿੰਦਾ ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ ਕਿ ਯਹੋਵਾ ਦੇ ਘਰ ਚਲੀਏ। ਇੱਕ ਵਚਨ ਹੋਰ ਪੜ੍ਹਦੇ ਹਾਂ ਆਪਾਂ, ਯਸ਼ਾਇਆ ਨਬੀ ਦੀ ਪੁਸਤਕ, ਯਸ਼ਾਇਆ ਨਬੀ ਦੀ ਪੁਸਤਕ 1 ਅਧਿਆਏ ਉਸ ਦੇ 19 ਵਚਨ ਨੂੰ ਪੜ੍ਹਦੇ, ਉੱਥੇ ਲਿਖਿਆ, ਯਸ਼ਾਇਆ ਨਬੀ ਦੀ ਪੁਸਤਕ 1 ਅਧਿਆਏ ਉਸ ਦੇ 19 ਵਚਨ 'ਚ ਲਿਖਿਆ, ਜੇ ਤੁਸੀਂ ਖੁਸ਼ੀ ਨਾਲ ਮੰਨੋ ਤਾਂ ਤੁਸੀਂ ਧਰਤੀ ਦੇ ਪਦਾਰਥ ਖਾਓਗੇ। ਕੀ ਲਿਖਿਆ ਹੋਇਆ? ਜੇ ਤੁਸੀਂ ਖੁਸ਼ੀ ਨਾਲ ਮੰਨੋ, ਪ੍ਰਭੂ ਕਹਿੰਦਾ ਮੇਰੇ ਵਚਨਾਂ ਨੂੰ, ਜੇ ਮੇਰੀ ਆਗਿਆਵਾਂ ਨੂੰ ਖੁਸ਼ੀ ਨਾਲ ਮੰਨੋ, ਰੰਜ ਨਾਲ ਨਹੀਂ, ਮਜਬੂਰ ਹੋ ਕੇ ਨਹੀਂ, ਦੁਖੀ ਦਿਲ ਦੇ ਨਾਲ ਨਹੀਂ। ਪ੍ਰਭੂ ਵਚਨ ਕਹਿੰਦਾ, ਪਰਮੇਸ਼ਵਰ ਸਾਨੂੰ ਇਹ ਗੱਲ ਕਹਿੰਦਾ ਆ, ਜੇ ਤੁਸੀਂ ਖੁਸ਼ੀ ਨਾਲ ਮੰਨੋ ਤਾਂ ਧਰਤੀ ਦੇ ਪਦਾਰਥ ਖਾਓਗੇ। ਖੁਸ਼ੀ ਨਾਲ ਮੰਨਾਂਗੇ ਤਾਂ। ਜੇ ਆਪਾਂ ਫਾਰਮੈਲਿਟੀ ਪੂਰੀ ਕੀਤੀ ਕਿਸੇ ਵੀ ਸੇਵਕਾਈ ਦੇ ਵਿੱਚ, ਕਿਸੇ ਵੀ ਕੰਮ ਦੇ ਵਿੱਚ, ਜੇ ਫਾਰਮੈਲਿਟੀ ਕੀਤੀ ਨਾ, ਉਹਦਾ ਫਲ ਨਹੀਂ ਮਿਲਣਾ। ਫਲ ਉਸੇ ਸੇਵਾ ਦਾ ਮਿਲਣਾ ਆ ਜਿਹੜੀ ਸੇਵਾ ਅਸੀਂ ਖੁਸ਼ੀ ਦੇ ਨਾਲ ਕਰਾਂਗੇ, ਜਿਹੜੀ ਸੇਵਾ ਅਸੀਂ ਖੁਸ਼ੀ ਦੇ ਨਾਲ ਨਿਭਾਵਾਂਗੇ, ਆਨੰਦ ਹੋ ਕੇ ਜਿਹੜੀ ਸੇਵਾ ਕਰਾਂਗੇ, ਖੁਸ਼ ਹੋ ਕੇ ਜਿਹੜੀ ਸੇਵਾ ਕਰਾਂਗੇ, ਉਹ ਸੇਵਾ ਦਾ ਤੁਹਾਨੂੰ ਫਲ ਮਿਲਣਾ। ਇੱਕ ਵਚਨ ਹੋਰ ਪੜ੍ਹਦੇ ਹਾਂ ਆਪਾਂ ਮੇਰੇ ਨਾਲ, ਕੁਰਿੰਥੀਆਂ ਦੀ ਪੁਸਤਕ ਮੇਰੇ ਨਾਲ ਕੱਢੀਏ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ। ਕੁਰਿੰਥੀਆਂ ਦੀ ਪੁਸਤਕ ਉਸ ਦਾ ਪਹਿਲਾ ਕੁਰਿੰਥੀਆਂ 5 ਅਧਿਆਏ ਮੇਰੇ ਨਾਲ ਪ੍ਰਭੂ ਦੇ ਵਚਨਾਂ ਦੇ ਵਿੱਚੋਂ ਕੱਢੀਏ। ਪਹਿਲਾ ਕੁਰਿੰਥੀਆਂ ਸੌਰੀ, ਦੂਸਰਾ ਕੁਰਿੰਥੀਆ ਅਸੀਂ ਪਰਮੇਸ਼ਵਰ ਦੇ ਵਚਨਾਂ ਦੇ ਵਿੱਚੋਂ ਕੱਢਾਂਗੇ। ਦੂਸਰਾ ਕੁਰਿੰਥੀਆ ਉਸ ਦਾ 9 ਅਧਿਆਇ, ਦੂਸਰਾ ਕੁਰਿੰਥੀਆ 9 ਅਧਿਆਇ ਉਹਦੇ 6, 7 ਤੇ 8 ਵਚਨ ਨੂੰ ਪੜ੍ਹਦੇ। ਉੱਥੇ ਲਿਖਿਆ, ਪਰ ਗੱਲ ਇਹ ਹੈ ਵੀ ਜਿਹੜਾ ਘੱਟ ਬੀਜਦਾ ਉਹ ਘੱਟ ਵੱਢੇਗਾ, ਜਿਹੜਾ ਖੁੱਲ੍ਹੇ ਦਿਲ ਬੀਜਦਾ ਉਹ ਖੁੱਲ੍ਹੇ ਦਿਲ ਵੱਢੇਗਾ। ਹਰੇਕ ਜਿਵੇਂ ਉਹਨੇ ਦਿਲ ਵਿੱਚ ਧਾਰਿਆ ਹੈ ਤਿਵੇਂ ਉਹ ਰੰਜ ਨਾਲ ਅਥਵਾ ਲਾਚਾਰੀ ਨਾਲ ਨਹੀਂ, ਕਿਉਂ ਜੋ ਪਰਮੇਸ਼ਰ ਖੁਸ਼ੀ ਨਾਲ ਦੇਣ ਵਾਲੇ ਨੂੰ ਪਿਆਰ ਕਰਦਾ। ਇੱਥੇ ਲਿਖਿਆ ਹੋਇਆ ਪਰਮੇਸ਼ਰ ਦੇ ਵਚਨ ਦੇ ਵਿੱਚ, ਜਿਹੜਾ ਘੱਟ ਬੀਜਦਾ ਉਹ ਘੱਟ ਵੱਢਦਾ, ਜਿਹੜਾ ਵੱਧ ਬੀਜਦਾ ਉਹ ਵੱਧ ਵੱਢਦਾ। ਅਥਵਾ ਇਹ ਗੱਲ ਹੈ, ਗੱਲ ਇਹ ਆ ਵੀ ਜਿੱਦਾਂ ਕਿਸੇ ਨੇ ਆਪਣੇ ਮਨ ਵਿੱਚ ਧਾਰਿਆ ਉੱਦਾਂ ਹੀ ਕਰੇ ਕੰਮ। ਪਰਮੇਸ਼ਰ ਮਜਬੂਰ ਨਹੀਂ ਕਰਦਾ ਕਿਸੇ ਨੂੰ, ਭਾਈ ਜੇ ਤੂੰ 1 ਘੰਟਾ ਮੈਨੂੰ ਦੇ ਸਕਦਾ ਤੇ ਤੂੰ ਮੈਨੂੰ 10 ਘੰਟੇ ਹੀ ਦੇ। ਪਰਮੇਸ਼ਰ ਇਸ ਗੱਲ ਵਿੱਚ ਤੁਹਾਨੂੰ ਮਜਬੂਰ ਨਹੀਂ ਕਰਦਾ। ਜੇ ਤੁਸੀਂ 100 ਰੁਪਈਆ ਦੇਣ ਦੇ ਯੋਗ ਹੋ ਤੇ ਪਰਮੇਸ਼ਰ ਨਹੀਂ ਤੁਹਾਨੂੰ ਕਹਿੰਦਾ ਤੁਸੀਂ ਲੱਖ ਹੀ ਦੇਵੋ, ਤੁਸੀਂ 1000 ਦੇਵੋ, ਨਹੀਂ। ਪਰ ਪ੍ਰਭੂ ਇੱਥੇ ਇੱਕ ਗੱਲ ਕਹਿੰਦਾ ਵੀ ਰੰਜ ਨਾਲ ਨਹੀਂ, ਖੁਸ਼ੀ ਨਾਲ। ਇੱਥੇ ਇਕੱਲੀ ਗੱਲ ਦਾਨ ਤੇ ਨਹੀਂ ਹੈ। ਬਹੁਤੇ ਲੋਕ ਇਕੱਲੀ ਦਾਨ ਬਾਰੇ ਹੀ ਸੋਚਦੇ ਆ ਵੀ ਦਾਨ ਹੀ ਖੁਸ਼ੀ ਨਾਲ। ਨਹੀਂ, ਬਿਲਕੁਲ ਗਲਤ। ਜੋ ਕੁਝ ਵੀ ਅਸੀਂ ਪਰਮੇਸ਼ਵਰ ਲਈ ਕਰਦੇ ਹਾਂ ਉਹ ਸਾਨੂੰ ਖੁਸ਼ੀ ਦੇ ਨਾਲ ਹੀ ਕਰਨਾ ਚਾਹੀਦਾ ਆ। ਦਾਊਦ ਕਹਿੰਦਾ ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ ਕਿ ਆਓ ਯਹੋਵਾ ਦੇ ਘਰ ਚਲੀਏ। ਯਸ਼ਾਇਆ ਨਬੀ ਲਿਖਦਾ ਜੇ ਖੁਸ਼ੀ ਨਾਲ ਮੰਨੋਗੇ ਤੇ ਧਰਤੀ ਦੇ ਪਦਾਰਥ ਖਾਓਗੇ। ਤੇ ਪਰਮੇਸ਼ਵਰ ਦਾ ਦਾਸ ਪੌਲਸ ਲਿਖਦਾ ਆ ਵੀ ਪਰਮੇਸ਼ਵਰ ਰੰਜ ਨਾਲ ਨਹੀਂ ਬਲਕਿ ਖੁਸ਼ੀ ਨਾਲ ਦੇਣ ਵਾਲਿਆਂ ਨੂੰ ਪਿਆਰ ਕਰਦਾ। ਜੋ ਵੀ ਕੁਝ ਕਰੋ, ਭਾਵੇਂ ਦਾਨ ਕਰੋ, ਭਾਵੇਂ ਸੇਵਾ ਕਰੋ, ਭਾਵੇਂ ਚਰਚ ਦੇ ਵਿੱਚ ਜਿਹੜੇ ਬਰਤਨਾਂ ਦੀ ਸੇਵਾ ਕਰੋ, ਭਾਵੇਂ ਤੁਸੀਂ ਖਾਣਾ ਬਣਾਉਣ ਦੀ ਸੇਵਾ ਕਰੋ, ਭਾਵੇਂ ਤੁਸੀਂ ਸਫਾਈ ਦੀ ਸੇਵਾ ਕਰੋ, ਭਾਵੇਂ ਚਰਚ ਦੇ ਵਿੱਚ ਭਜਨ ਗਾਉਣ ਦੀ ਸੇਵਾ ਕਰੋ, ਭਾਵੇਂ ਤੁਸੀਂ ਚਰਚ ਵਿੱਚ ਸਾਜ਼ ਵਜਾਉਣ ਦੀ ਸੇਵਾ ਕਰੋ, ਭਾਵੇਂ ਤੁਸੀਂ ਚਰਚ ਦੇ ਵਿੱਚ ਦਰੀਆਂ ਸਾਫ਼ ਕਰਨ ਦੀ ਸੇਵਾ ਕਰੋ, ਜਿਹੜੀ ਵੀ ਸੇਵਾ ਕਰਦੇ ਹੋ ਵਚਨ ਕਹਿੰਦਾ ਖੁਸ਼ੀ ਨਾਲ ਕਰੋ, ਕਿਉਂਕਿ ਪਰਮੇਸ਼ਵਰ ਖੁਸ਼ੀ ਨਾਲ ਜਿਹੜੇ ਉਹਦੀ ਸੇਵਾ ਕਰਦੇ ਨੇ, ਖੁਸ਼ੀ ਨਾਲ ਬੀਜਦੇ ਨੇ, ਜਿਹੜੇ ਖੁਸ਼ੀ ਦੇ ਨਾਲ ਪਰਮੇਸ਼ਵਰ ਦੇ ਲਈ ਕੰਮ ਕਰਦੇ ਆ, ਪਰਮੇਸ਼ਵਰ ਉਹਨਾਂ ਨੂੰ ਪਿਆਰ ਕਰਦਾ ਆ, ਪਰਮੇਸ਼ਵਰ ਉਹਨਾਂ ਨੂੰ ਪਸੰਦ ਕਰਦਾ ਆ ਜਿਹੜੇ ਰਾਂਝੇ ਨਾਲ ਦੁਖੀ ਹੋ ਕੇ ਕੁਝ ਵੀ ਕਰਦੇ ਆ। ਮੇਰੇ ਭਾਈ ਭਾਵੇਂ ਮੈਂ ਲੱਖ ਰੁਪਏ ਦੀ ਸੇਵਾ ਕਰਾਂ, ਭਾਵੇਂ ਮੈਂ 1 ਕਰੋੜ ਦੀ ਸੇਵਾ ਕਰਾਂ, ਭਾਵੇਂ ਮੈਂ 2 ਕਰੋੜ ਦੀ ਸੇਵਾ ਕਰਾਂ, ਪਰ ਜੇ ਮੈਂ ਖੁਸ਼ੀ ਨਾਲ ਨਹੀਂ ਕਰਦਾ, ਮੇਰੀ ਰਕਮ ਮਾਇਨੇ ਨਹੀਂ ਰੱਖਦੀ, ਮੇਰੀ ਸੇਵਾ ਵੱਡੀ ਜਾਂ ਛੋਟੀ ਮਾਇਨੇ ਨਹੀਂ ਰੱਖਦੀ, ਪਰ ਜੇ ਮੇਰੇ ਦਿਲ ਵਿੱਚ ਪਿਆਰ ਨਹੀਂ, ਜੇ ਮੇਰੇ ਅੰਦਰ ਰੰਜ ਹੈ, ਜੇ ਮੇਰੇ ਅੰਦਰ ਪਾਬੰਦੀ ਲੱਗੀ ਹੋਈ ਹੈ, ਜੇ ਮੈਂ ਦੁਖੀ ਹੋ ਕੇ ਕੁਝ ਕਰ ਰਿਹਾ, ਤੇ ਉਹ ਸੇਵਾ ਦਾ ਕੋਈ ਵੀ ਫਾਇਦਾ ਨਹੀਂ ਆ। ਜਿਹੜੀ ਵੀ ਸੇਵਾ ਤੁਸੀਂ ਕਰੋ, ਉਸ ਨੂੰ ਖੁਸ਼ੀ ਦੇ ਨਾਲ ਕਰੋ। ਜੇ ਤੁਸੀਂ ਖੁਸ਼ੀ ਦੇ ਨਾਲ ਕਰੋਗੇ ਤੇ ਤੁਸੀਂ ਪਰਮੇਸ਼ਵਰ ਦੀਆਂ ਆਸ਼ੀਸ਼ਾਂ ਦੇ, ਪਰਮੇਸ਼ਵਰ ਦੀਆਂ ਬਰਕਤਾਂ ਦੇ ਵਾਰਸ ਬਣ ਜਾਓਗੇ। ਪਰਮੇਸ਼ਵਰ ਤੁਹਾਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ। ਸਭਨਾਂ ਨੂੰ ਫਿਰ ਤੋਂ ਸਾਡੇ ਵੱਲੋਂ ਪਿਆਰ ਭਰਿਆ ਸਲਾਮ। ਸਭਨਾਂ ਨੂੰ ਜੈ ਮਸੀਹ ਦੀ, ਜੈ ਯਿਸੂ ਮਸੀਹ ਦੀ। Praise the Lord, God bless you. ਪਰਮੇਸ਼ਵਰ ਤੁਹਾਨੂੰ ਬਰਕਤ ਦੇ। ਆਮੀਨ।